ਹੁੰਦਾ ਨਹੀਂ, ਬਿਲਕੁਲ ਸੁੰਡੀ ਪੈ ਜਾਂਦੀ ਆ। ਉਹਦੇ ਬਰਾਬਰ ਦੀ ਫਸਲ ਦਾ ਤੁਸੀਂ ਅਲਟਰਨੇਟਿਵ ਕੀ ਦਿੱਤਾ? ਉਹ ਕਿਸਾਨ ਤਾਂ ਪਹਿਲਾਂ ਹੀ ਵਿਚਾਰੇ ਮਰੇ ਪਏ ਨੇ, ਜਿੱਥੇ ਪਾਣੀ ਦਾ, ਧਰਤੀ ਦਾ ਪਾਣੀ ਮਾੜਾ ਹੈ, ਉਹਨਾਂ ਦਾ ਬੀਜ ਤੁਸੀਂ ਬੰਦ ਕਰ ਦਿੱਤਾ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਤੁਹਾਨੂੰ ਸਹੀ ਦਿਲ ਦੀ ਗੱਲ ਦੱਸਾਂ, ਮੇਰੇ ਤਾਂ ਆਪਦੇ ਹਾਈਬ੍ਰਿਡ ਹੁੰਦਾ। ਸਹੀ ਪੁੱਛੋ ਤਾਂ ਮੈਂ 80-90 ਕਿੱਲੇ ਝੋਨਾ ਲਾਉਣਾ ਜੀ, ਮੇਰੇ ਆਪ ਦਾ ਖੇਤ ਆ। ਇਹ ਦੂਜਾ ਝੋਨਾ ਹੁੰਦਾ ਹੀ ਨਹੀਂ ਸਾਡੇ ਤਾਂ, ਪਾਣੀ ਮਾੜਾ।
ਫਿਰ?
ਸੁਣੋ, ਮੈਨੂੰ ਤਾਂ ਤੁਹਾਡੇ ਨਾਲੋਂ ਵੱਧ ਆਪ ਨੂੰ ਟੈਨਸ਼ਨ ਹੋਈ ਪਈ ਆ।
ਬੋਲੋ ਨਾ ਜੀ ਕੁਛ। ਫਿਰ ਅਸੀਂ ਧਰਨਾ ਲਾਵਾਂਗੇ, ਸਾਡੇ ਧਰਨੇ 'ਚ ਤੁਸੀਂ ਬੈਠੋ ਆ ਕੇ।
ਮੇਰੀ ਬੇਨਤੀ ਤਾਂ ਸੁਣ ਲਓ ਜੀ, ਮੇਰੀ ਬੇਨਤੀ ਸੁਣ ਲਓ। ਇਹ ਮੈਂ ਨਾ ਉਹਨਾਂ ਨੂੰ, ਆਪਣੇ ਸ਼ੈਲਰਾਂ ਵਾਲਿਆਂ ਨੂੰ ਇਹ ਪੁੱਛਿਆ ਸੀ ਵੀ ਯਾਰ ਇਹ ਕਾਰਨ ਕੀ ਆ ਵੀ ਕਿਉਂ ਹਾਈਬ੍ਰਿਡ ਬੈਨ ਕਰਤਾ?
ਠੀਕ ਹੈ ਜੀ।
ਤੁਸੀਂ ਚੱਕਣਾ, ਅੱਗੇ ਵੀ ਆਪਾਂ ਚੱਕੀ ਜਾਂਦੇ ਆ ਵੀ ਹੁਣ ਹੋਰ ਚੱਕੀ ਜਾਂਦੇ। ਉਹ ਕਹਿੰਦੇ ਬਾਈ ਜੀ ਅਸੀਂ ਰੌਲਾ ਪਾਇਆ ਜਾ ਕੇ। ਕਹਿੰਦੇ ਇਹਦੇ 'ਚ ਜਿਹੜੀ ਫਸਲ ਕਹਿੰਦੇ 80 ਕੁ ਦਿਨਾਂ 'ਚ ਤਿਆਰ ਹੋ ਜਾਂਦੀ ਹੈ ਨਾ, ਉਹਦੇ 'ਚ ਟੁੱਟ ਭੱਜ ਐਡੀ ਕੁ ਜ਼ਿਆਦਾ।
ਹੋਣਾ, ਪਰ ਸਾਨੂੰ ਇਹ ਲੱਗਦਾ ਵੀ ਜਿਹੜੀ ਆਪਾਂ ਪਹਿਲਾਂ ਗੱਲ ਸੁਣਦੇ ਸੀ ਨਾ ਵੀ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਹੈ, ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰ ਨੇ
ਟੀਮ ਨਹੀਂ, ਬੀ ਟੀਮ ਸਿੱਧ ਹੋ ਗਈ ਜੀ, ਹਾਈ ਬੀ ਟੀਮ ਨਹੀਂ, ਸਾਰੀ ਸਾਰੀ ਬੀਜੇਪੀ ਹੈ।
ਦੂਜੀ ਗੱਲ ਇਹ ਸੀ ਸਾਡੀ ਵੀ ਦੇਖੋ ਹੁਣ ਆਪਣੇ ਪੰਜਾਬ ਦੇ ਵਿੱਚ ਝੋਨਾ ਲੱਗਣਾ ਔਰ ਬਹੁਤ ਸਾਰੇ ਸਾਡੇ ਏਰੀਏ ਦੇ ਵਿੱਚ ਪਾਣੀ ਮਾੜਾ ਔਰ ਇਹਦੇ ਵਿੱਚ ਹਾਈਬ੍ਰਿਡ ਕਿਸਮ ਹੈ ਜਿਹੜੀ ਝੋਨੇ ਦੀ, ਉਹੀ ਪ੍ਰਫੁੱਲਤ ਹੁੰਦੀ ਹੈ, ਦੂਜਾ ਵੈਰਾਈਟੀਆਂ ਲੱਗਦੀਆਂ ਨਹੀਂ। ਤਾਂ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਾਂ ਆਪਦੀ ਕਿਸ ਤਰੀਕੇ ਦੇ ਨਾਲ ਸਾਨੂੰ ਸਮਝ ਤੋਂ ਬਾਹਰ ਹੈ ਕਿ ਹਾਈਬ੍ਰਿਡ ਝੋਨੇ ਦੇ ਬੀਜ ਨੂੰ ਬੈਨ ਕਰ ਦਿੱਤਾ, ਪੂਸਾ 44 ਨੂੰ ਬੈਨ ਕਰ ਦਿੱਤਾ, ਉਹਦਾ ਅਲਟਰਨੇਟਿਵ ਕੁਝ ਨਹੀਂ ਦਿੱਤਾ ਗਿਆ ਵੀ ਯਾਰ ਤੁਸੀਂ ਆਹ ਫਸਲ ਬੀਜੋ। ਦੇਖੋ ਜਿੰਨੇ ਪੈਸਿਆਂ ਦੀ ਫਸਲ ਇੱਕ ਏਕੜ ਦੇ ਵਿੱਚੋਂ ਹੁੰਦਾ ਸੀ ਹਾਈਬ੍ਰਿਡ ਝੋਨਾ, ਮੰਨ ਲਓ 50,000 ਦਾ ਹੁੰਦਾ ਸੀ, ਤਾਂ ਉਹਦੇ ਬਰਾਬਰ ਦੀ ਫਸਲ ਦਿੱਤੀ ਜਾਂਦੀ। ਨਰਮਾ ਆਪਣੇ ਏਰੀਏ 'ਚ ਹੁੰਦਾ ਨਹੀਂ, ਬਿਲਕੁਲ ਸੁੰਡੀ ਪੈ ਜਾਂਦੀ ਆ। ਉਹ ਸਾਡੀ ਲੜਾਈ ਕੇਂਦਰ ਸਰਕਾਰ ਨਾਲ ਔਰ ਅਸੀਂ ਦਿੱਲੀ ਵੱਲ ਹੀ ਜਾ ਰਹੇ ਸੀ।
ਜੀ।
ਉਹ ਵੱਖਰੀ ਗੱਲ ਹੈ ਕਿ ਹਰਿਆਣੇ ਨੇ ਸਾਨੂੰ ਰੋਕਿਆ, ਪਰ ਤੁਸੀਂ ਉੱਥੇ ਸਾਨੂੰ, ਅਸੀਂ ਬੈਠੇ, ਸਾਲ ਭਰ ਬੈਠੇ ਰਹੇ, ਸਾਡੀ ਗੱਲਬਾਤ ਚੱਲ ਪਈ, ਡੱਲੇਵਾਲ ਦੇ ਮਰਨ ਵਰਤ ਤੇ ਬੈਠ ਗਏ, ਉਹਨਾਂ ਨਾਲ ਸਾਡੀ ਗੱਲ ਚੱਲੀ। ਚੰਡੀਗੜ੍ਹ ਸਾਡੀ ਮੀਟਿੰਗ ਚੱਲ ਰਹੀ ਹੈ, ਤੁਹਾਡੇ ਮੰਤਰੀ ਉੱਥੇ ਜਾ ਕੇ ਇਹ ਗੱਲ ਕਹਿ ਰਹੇ ਨੇ ਵੀ ਸਾਡਾ ਕੋਈ ਖਤਰਾ ਨਹੀਂ, ਅਸੀਂ ਬਿਲਕੁਲ ਇਹਨੂੰ ਕੋਈ ਮਤਲਬ ਕਿਸੇ ਤਰੀਕੇ ਨਾਲ ਅਸੀਂ ਉਠਾਵਾਂਗੇ ਨਹੀਂ। ਤੇ ਦੂਜੇ ਪਾਸੇ ਇੰਨੀਆਂ ਵੱਡੀਆਂ ਫੋਰਸਾਂ ਲਾ ਕੇ ਸਾਨੂੰ ਚੁੱਪ ਚਪੀਤੇ ਉਠਾਇਆ ਗਿਆ ਔਰ ਇੰਨੀ ਜ਼ਿਆਦਾ ਸਾਡਾ ਉੱਥੇ ਨੁਕਸਾਨ ਹੋਇਆ, ਕਰੋੜਾਂ ਰੁਪਏ ਸਾਡਾ ਨੁਕਸਾਨ ਹੋਇਆ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੱਟ ਹੋਣ ਦੇ ਨਾਤੇ, ਜ਼ਿਮੀਂਦਾਰ ਹੋਣ ਦੇ ਨਾਤੇ ਮੈਂ ਵੀ ਕਿਸਾਨ ਦਾ ਪੁੱਤ ਹਾਂ।
ਬਿਲਕੁਲ।
ਜੋ ਕੁਝ ਹੋਇਆ ਹੋਇਆ ਤਾਂ ਦੇਖੋ ਮਾੜਾ ਠੀਕ ਹੈ, ਕਿਉਂਕਿ ਕਿਸਾਨ ਦੇ ਮੈਂ ਹਮੇਸ਼ਾ ਨਾਲ ਖੜ੍ਹਾ।
ਠੀਕ ਹੈ। ਬਿਲਕੁਲ।
ਇਹ ਨੁਕਸਾਨ ਨਹੀਂ ਹੋਣਾ ਚਾਹੀਦਾ ਸੀ।
ਠੀਕ।
ਪਰ ਹੁਣ ਮੈਨੂੰ ਵੀ ਹਜੇ ਤਾਈਂ ਇਹ ਸਮਝ ਨਹੀਂ ਆਈ ਵੀ ਕੋਈ ਨਾ ਕੋਈ ਉੱਤੇ ਸਰਕਾਰ ਤੇ ਪ੍ਰੈਸ਼ਰ ਹੋਣਾ ਜਿਹੜਾ ਇੱਕਦਮ ਇਹ ਸਾਰਾ ਐਡਾ ਵੱਡਾ ਕਦਮ ਚੱਕਣਾ ਪਿਆ, ਕਿਉਂਕਿ ਸਾਲ ਸਵਾ ਸਾਲ ਤੇ ਆਪਾਂ ਬੈਠੇ ਸੀ, ਆਪਾਂ ਨੂੰ ਤਾਂ ਕਿਸੇ ਨੇ ਬੁਲਾਇਆ ਹੀ ਨਹੀਂ ਸੀ, ਨਾ ਹੀ ਕੋਈ ਪੰਜਾਬ 'ਚ ਬੁਲਾਇਆ ਸੀ।
ਤੁਹਾਨੂੰ ਲੱਗਦਾ ਪ੍ਰੈਸ਼ਰ ਹੋਣਾ, ਪਰ ਸਾਨੂੰ ਇਹ ਲੱਗਦਾ ਵੀ ਜਿਹੜੀ ਆਪਾਂ ਪਹਿਲਾਂ ਗੱਲ ਸੁਣਦੇ ਸੀ ਨਾ ਵੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਿੰਡ ਗੁਰੂਸਰ ਗਿੱਦੜਬਾਹਾ ਬਲਾਕ ਦਾ ਜੀ, ਇੱਥੇ ਡਿੰਪੀ ਢਿੱਲੋਂ ਆਇਆ ਸੀ, ਜਿਹਨੂੰ ਕਿ ਠੱਲ ਕੇ ਇੱਥੇ ਸਵਾਲ ਜਵਾਬ ਕੀਤੇ ਗਏ। ਸਾਡਾ ਜ਼ਿਲ੍ਹਾ ਆਗੂ ਸਰਦਾਰ ਬੇਅੰਤ ਸਿੰਘ, ਬਾਬਾ ਗੋਰਾ ਜੀ ਤੇ ਅਦਾਸ ਬਲਾਕ ਪ੍ਰਧਾਨ ਤੇ ਇਹ ਮੁੰਡਾ ਵੀ ਮੇਰੇ ਨਾਲ ਬਲਾਕ ਦੇ ਵਿੱਚ ਕੰਮ ਕਰਦਾ, ਇਹ ਸਾਰੇ ਜਣੇ ਮੇਰੇ ਨਾਲ ਹੁੰਦੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਦਾ ਕੀਮਤੀ ਟਾਈਮ ਕੱਢ ਕੇ ਇੱਥੇ ਆਏ ਤੇ ਸਵਾਲ ਜਵਾਬ ਪੁੱਛੇ ਗਏ। ਜਿਹੜਾ ਕਿ ਹਾਈਬ੍ਰਿਡ ਦਾ ਅਸੀਂ ਉਹਨਾਂ ਨੂੰ ਸਵਾਲ ਕੀਤਾ ਸੀ ਸਾਡੇ ਪ੍ਰਧਾਨ ਜੀ ਨੇ ਵੀ ਹਾਈਬ੍ਰਿਡ ਤੇ ਕੀ ਕਰੋਗੇ? ਹਾਈਬ੍ਰਿਡ ਉਹ ਕਹਿੰਦਾ ਵੀ ਮੈਂ ਆਪ ਵੀ ਲਾਉਣਾ ਹੈ। ਚੰਗੀ ਗੱਲ ਆ ਉਹ ਜਦ ਸਾਡੀ ਆਵਾਜ਼ ਉਠਾਵੇ, ਪਰ ਉਹਦਾ ਹੱਕ ਬਣਦਾ ਸੀਗਾ ਕਿ ਭਈ ਅਸੀਂ ਤੁਹਾਡੀ ਮਦਦ ਕਰਦੇ ਹਾਂ, ਇਹ ਹਾਈਬ੍ਰਿਡ ਸਾਡਾ ਜ਼ਿਲ੍ਹੇ ਦੇ ਵਿੱਚ ਜ਼ਰੂਰੀ ਆ, ਕਿਉਂਕਿ ਗਿੱਦੜਬਾਹਾ ਬਲਾਕ ਦੇ ਵਿੱਚ ਪਾਣੀ ਬਹੁਤ ਮਾੜੇ ਆ, ਇੱਥੇ ਹਾਈਬ੍ਰਿਡ ਆ ਜਿਹੜਾ ਝੋਨਾ ਲਾਉਣਾ ਜ਼ਰੂਰੀ ਆ। ਜੇਕਰ ਝੋਨਾ ਨਹੀਂ ਲੱਗਦਾ, ਜਿਵੇਂ ਉਹ ਮੱਕੀ ਕਹਿੰਦਾ ਸੀ, ਪਰ ਮੱਕੀ ਤੇ ਸਾਨੂੰ ਐਮਐਸਪੀ ਦੇਣ, ਉਸ ਤੇ ਸਾਨੂੰ ਪਤਾ ਤਾਂ ਹੋਵੇ ਨਾ ਵੀ ਸਾਡੀ ਕੀ ਰੇਟ ਵਿਕੂਗੀ। ਜਦੋਂ ਇਹ ਬੰਨ੍ਹ ਦਿੰਦੇ 8-8 ਹਜ਼ਾਰ ਰੁਪਿਆ ਉਹਦਾ ਰੇਟ ਮੂੰਗੀ ਦਾ, ਤੇ ਮੂੰਗੀ ਵਿਕਦੀ ਆ 5-5 ਹਜ਼ਾਰ ਨੂੰ, 4500 ਨੂੰ, ਫਿਰ ਅਸੀਂ ਦੱਸੋ ਵੀ ਕੀ ਕਰੀਏ? ਐਮਐਸਪੀ ਗਾਰੰਟੀ ਕਾਨੂੰਨ ਇਸ ਵਾਸਤੇ ਮੰਗਦੇ ਆ ਕਿ ਉਸ ਚੀਜ਼ ਦੀ ਗਾਰੰਟੀ ਹੋਵੇ ਕਿ ਆਹ ਚੀਜ਼ ਐਸ ਰੇਟ ਵਿਕੂਗੀ, ਸਾਡੇ ਬੱਚਿਆਂ ਨੂੰ ਪਤਾ ਹੋਵੇ ਵੀ ਸਾਡੀ ਜਿਹੜੀ ਚੀਜ਼ ਆ ਮੂੰਗੀ ਆ, ਕੋਈ ਹੋਰ ਚੀਜ਼ਾਂ ਲਾਉਣੇ ਆ ਜਾਂ ਸਾਡਾ ਝੋਨਾ, ਸਾਨੂੰ ਗਾਰੰਟੀ ਕਾਨੂੰਨ ਤਾਂ ਹੋਵੇ ਨਾ ਵੀ ਸਾਡੇ ਕੱਲ੍ਹ ਨੂੰ ਕੱਟ ਨਾ ਲੱਗਣ। ਇਹ ਜਿਹੜੇ ਕੱਟ ਮਗਰਲੀ ਵਾਰ ਲੱਗੇ ਆ, ਇਹ ਗਾਹਾਂ ਨੂੰ ਭਰਾਵੋ ਇਦੂੰ ਵੱਡੇ ਲੱਗਣਗੇ ਤੁਹਾਡੇ ਕੱਟ। ਇਹਨਾਂ ਕੱਟਾਂ ਦਾ ਬਚਾਉਣ ਦੀ ਖਾਤਰ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਰੌਲਾ ਪਾਈਏ ਤੇ ਇਹ ਹਾਈਬ੍ਰਿਡ ਝੋਨਾ ਵੀ ਲਵਾਈਏ ਤੇ ਗਾਹਾਂ ਜਿਹੜਾ ਕੱਟ ਲੱਗਣੇ ਕੱਟਾਂ ਤੋਂ ਵੀ ਬਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।